ਆ ਗਈ ਐ? ਕੀ ਕਹਿੰਦੀ ਤੇਰੀ ਸਹੇਲੀ?
ਕੁਛ ਨਹੀਂ, ਉਹ ਸੂਟ ਲੈ ਕੇ ਆਈ ਸੀ ਨਵਾਂ, ਕਹਿੰਦੀ ਸੀ ਦੇਖ ਜਾ ਕੇ।
ਅੱਛਾ ਅੱਛਾ, ਵੇਖ ਆਈ ਆ?
ਹਾਂ।
ਸੋਹਣਾ ਸੀ?
ਆਹੋ, ਸੋਹਣਾ ਹੈਗਾ।
ਚੱਲ ਵਧੀਆ।
ਭੂਆ, ਸਾਡੇ ਸਕੂਲ ਫੰਕਸ਼ਨ ਆ, ਮੈਨੂੰ ਵੀ ਨਵਾਂ ਸੂਟ ਲਿਆ ਦਿਓ। ਹੌਲੇ ਸੂਟ ਤਾਂ ਮੇਰੇ ਤੋਂ ਕਿੰਨੇ ਹੀ ਆ, ਕੋਈ ਭਾਰਾ ਜਿਹਾ ਸੂਟ ਲਿਆ ਦਿਓ ਹਾਂ।
ਚੱਲ ਕੋਈ ਨਹੀਂ, ਵੇਖ ਲੈਨੇ ਆ। ਆਹੋ, ਫਿਰ ਹੌਲੇ ਪਾਏ ਸੋਹਣੇ ਵੀ ਨਹੀਂ ਨਾ ਲੱਗਦੇ। ਸਾਰਿਆਂ ਨੇ ਭਾਰੇ ਭਾਰੇ ਪਾਏ ਹੋਣੇ, ਫਿਰ ਚੰਗਾ ਵੀ ਨਹੀਂ ਲੱਗਦਾ।
ਆਹੋ।
ਜਿਹੜੇ ਪਹਿਲੇ ਤੇਰੇ ਕੋਲ ਸੂਟ ਆ, ਉਹ ਤੇ ਫੁੱਫੜ ਜੀ ਦੇ ਹੁੰਦਿਆਂ ਦੇ ਆ ਤੇ ਉਹ ਤੇ ਕਿੰਨੀ ਕਿੰਨੀ ਵਾਰੀ ਪ੍ਰੋਗਰਾਮਾਂ 'ਚ ਪਾਏ ਆ।
ਹਾਂ, ਤਾਂਹੀਓ ਕਹਿੰਦੀ ਆ, ਨਾਲੇ ਫਿਰ ਤੁਹਾਨੂੰ ਪਤਾ ਸਾਰੀਆਂ ਨੇ ਨਵੇਂ ਪਾਣੇ ਆ, ਫਿਰ ਮੈਂ ਪੁਰਾਣਾ ਪਾਉਂਦੀ ਚੰਗੀ ਵੀ ਨਹੀਂ ਲੱਗਦੀ।
ਨਾਲੇ ਤੁਸੀਂ ਪਹਿਲਾਂ ਹੀ ਤੇ ਫੋਟੋਆਂ ਖਿੱਚ ਲੈਂਦੀਆਂ ਜੇ, ਰੀਲਾਂ ਰੂਲਾਂ ਬਣਾ ਲੈਂਦੀਆਂ ਜੇ, ਤੇ ਫਿਰ ਦੂਜੀ ਵਾਰੀ ਤੁਹਾਡਾ ਕਿੱਥੋਂ ਦਿਲ ਕਰਨਾ ਉਹ ਸੂਟ ਪਾਉਣ ਨੂੰ?
ਹਾਂ।
ਚੱਲ ਕੋਈ ਨਹੀਂ, ਮੈਂ ਵੇਖਦੀ ਆ, ਪੈਸਿਆਂ ਦਾ ਹਿਸਾਬ ਜਿਹਾ ਲਾਉਣੀ ਆ। ਅੱਜ ਮੌਸਮ ਵੀ ਠੰਡਾ ਹੀ ਆ ਤੇ ਆਪਾਂ ਹੋ ਆਉਂਦੇ ਆ ਫਿਰ।
ਹਾਂਜੀ, ਠੀਕ ਹੈ।
ਰੁਕ, ਮੈਂ ਹੁਣੇ ਵੇਖਨੀ ਆ। ਚੱਲ ਵੇਖ ਲੈਨੇ ਆ ਪੈਸੇ।
ਭੂਆ, ਚੱਲ ਰਹਿਣ ਦੇ ਸੂਟ, ਪੈਸੇ ਵੀ ਥੋੜੇ ਹੀ ਆ।
ਚੱਲ ਕੋਈ ਨਹੀਂ, ਫਿਰ ਤੇਰੇ ਕੋਲ ਚੱਪਲ ਨਹੀਂ ਹੈਗੀ? ਮੈਂ ਇਦਾਂ ਕਰਦੀ ਆ, ਤੂੰ ਚੱਪਲ ਲੈ ਲੈ ਨਵੀਂ, ਚੱਪਲ ਤੇ ਇੰਨੇ ਕੁ ਪੈਸਿਆਂ ਦੀ ਆ ਹੀ ਜਾਣੀ ਆ।
ਨਹੀਂ, ਕੋਈ ਨਹੀਂ ਭੂਆ, ਰਹਿਣ ਦੇ। ਹੈਗੀ ਆ ਮੇਰੇ ਕੋਲ, ਨਾਲੇ ਥੋੜਾ ਟਾਈਮ ਤਾਂ ਹੋਇਆ ਲਈ ਨੂੰ। ਭੂਆ, ਦਾਲ ਬਣਾਉਣ ਲੱਗੇ ਆ?
ਆਹੋ ਮਾਣੋ, ਕੋਈ ਸਬਜ਼ੀ ਨਹੀਂ ਹੈਗੀ ਤੇ ਮੈਂ ਕਿਹਾ ਚੱਲ ਦਾਲ ਹੀ ਬਣਾ ਲੈਨੀ ਆ। ਚੱਲੀ ਹਾਂ ਬਣਾਉਣ, ਪਰ ਪਤਾ ਨਹੀਂ ਕੀ ਗੱਲ, ਮੇਰੇ ਛਾਤੀ 'ਚ ਦਰਦ ਹੋਈ ਜਾਣ ਡਈ ਅੱਜ। ਦਿਲ ਜਿਹਾ ਨਹੀਂ ਕਰਨ ਡਿਆ ਕੰਮ ਕਰਨ ਨੂੰ।
ਤੁਸੀਂ ਟੈਸਟ ਕਰਵਾਓ ਆਪਣੇ।
ਟੈਸਟ?
ਭੂਆ ਲੈ, ਟੈਸਟ ਦੀ ਕਾਹਦੀ ਗੱਲ ਆ, ਉਹ ਤੇ ਆਪਾਂ ਸਰਕਾਰੀ ਹਸਪੀਟਲੋਂ ਕਰਵਾਉਣੇ, ਨਾਲੇ ਉਹ ਹੁਣੇ ਫ੍ਰੀ ਆ।
ਚੱਲ ਕੋਈ ਨਹੀਂ, ਟੈਸਟ ਵੀ ਕਰਾਵਾਂਗੇ, ਚੱਲ ਜਾਂਗੇ ਕਿਸੇ ਦਿਨ।
ਕਿਸੇ ਦਿਨ ਕੀ, ਕੱਲ੍ਹ ਹੀ ਜਾਓ ਤੁਸੀਂ। ਨਾਲੇ ਤੁਹਾਨੂੰ ਵੀ ਪਤਾ ਮੈਂ ਵੀ ਤੁਹਾਡੇ ਨਾਲ ਹੀ ਰਹਿੰਦੀ ਆ, ਫਿਰ ਏਦਾਂ ਮੈਨੂੰ ਵੀ ਟੈਨਸ਼ਨ ਹੁੰਦੀ ਆ।
ਚੱਲ ਕੋਈ ਨਹੀਂ, ਤੂੰ ਫਿਕਰ ਨਾ ਕਰ। ਕੋਈ ਨਹੀਂ, ਚੱਲ ਆਪਾਂ ਸਵੇਰੇ ਹੀ ਚੱਲ ਜਾਂਗੇ। ਚੱਲ ਮੈਂ ਬਣਾਵਾਂ ਦਾਲ ਫਿਰ।
ਹਾਂਜੀ। ਠੀਕ ਹੈ। ਪਤਾ ਨਹੀਂ ਕੀ ਗੱਲ ਆ, ਭੂਆ ਨੇ ਮੈਨੂੰ ਪਹਿਲਾਂ ਵੀ ਕਿੰਨੀ ਵਾਰੀ ਕਿਹਾ ਆ ਕਿ ਮੇਰੇ ਦਰਦ ਹੁੰਦੀ ਆ। ਇਹ ਤਾਂ ਹੁਣ ਕੱਲ੍ਹ ਟੈਸਟ ਕਰਵਾਵਾਂਗੇ ਨਾ, ਫੇਰ ਹੀ ਪਤਾ ਲੱਗੂਗਾ। ਸੱਚ, ਮੇਰੇ ਸਕੂਲ ਤਾਂ ਕੱਲ੍ਹ ਫੰਕਸ਼ਨ ਵੀ ਆ। ਨਹੀਂ ਨਹੀਂ, ਮੈਂ ਨਹੀਂ ਜਾਣਾ ਕੱਲ੍ਹ ਫੰਕਸ਼ਨ ਤੇ, ਮੈਨੂੰ ਤਾਂ ਭੂਆ ਜ਼ਰੂਰੀ ਆ। ਫੰਕਸ਼ਨ ਤੇ ਫੇਰ ਆਉਂਦੇ ਰਹੂਗੇ। ਚੱਲ ਮੈਂ ਵੀ ਕੋਈ ਕੰਮ ਕਰ ਲਾਂ, ਭੂਆ ਵੀ ਕਹਿੰਦੀ ਮੇਰੇ ਦਰਦ ਹੁੰਦੀ ਆ।
ਦਰਦ ਹੀ ਹੋਈ ਜਾਣ ਡਈ, ਪਤਾ ਨਹੀਂ ਕੀ ਗੱਲ ਹੈ। ਪਹਿਲਾਂ ਵੀ ਹੋਣ ਡਈ ਸੀ, ਹੁਣ ਫੇਰ ਹੋਈ ਜਾਂਦੀ ਹੈ। ਕਿਤੇ ਸਾਹ ਨਹੀਂ ਆਉਣ ਡਿਆ, ਇੰਨੀ ਦਰਦ ਹੋਣ ਡਈ ਹੈ। ਹਾਏ, ਕੱਲ੍ਹ ਸਾਰੀਆਂ ਕੁੜੀਆਂ ਨੇ ਉੱਥੇ ਨਵੇਂ ਨਵੇਂ ਸੂਟ ਪਾਉਣੇ ਭਾਰੇ ਭਾਰੇ, ਤੇ ਇਹ ਕਿਹੜਾ ਸੂਟ ਪਾਏਗੀ? ਇਹਦੇ ਕੋਲ ਤਾਂ ਕੋਈ ਸੂਟ ਵੀ ਨਹੀਂ ਹੈਗਾ ਭਾਰਾ। ਇੰਨੀ ਕਿਤੇ ਦਿਮਾਗ 'ਤੇ ਟੈਨਸ਼ਨ ਪਈ ਆ ਨਾ, ਇਹਨੂੰ ਕਿੰਨਾ ਮਹਿਸੂਸ ਹੋਏਗਾ। ਜਦੋਂ ਅਮਰ ਹੁੰਦੇ ਸੀਗੇ ਉਦੋਂ ਤੇ ਕਦੇ ਮੈਂ ਇਹ ਨੌਬਤ ਆਉਣ ਹੀ ਨਹੀਂ ਦਿੱਤੀ। ਜਦੋਂ ਮੈਂ ਆਪਣਾ ਸੂਟ ਲੈਂਦੀ ਸੀ, ਨਾਲ ਹੀ ਮੈਂ ਇਹਦਾ ਵੀ ਲੈ ਲੈਂਦੀ ਸੀ ਝੱਟ ਹੀ। ਇਹਨੂੰ ਕਦੇ ਕਹਿਣ ਦੀ ਵੀ ਲੋੜ ਨਹੀਂ ਪਈ ਕਿ ਭੂਆ ਮੈਨੂੰ ਸੂਟ ਲੈ ਦੇ। ਪਰ ਅੱਜ ਹਾਲਾਤ ਹੀ ਇੱਦਾਂ ਦੇ ਹੋ ਗਏ ਆ, ਕਰੀਏ ਵੀ ਕੀ।
ਭੂਆ, ਕੀ ਸੋਚਣ ਦੇ, ਬੜੇ ਉਦਾਸ ਜਿਹੇ ਬੈਠੇ ਹੋ?
ਨਹੀਂ ਨਹੀਂ ਮਾਣੋ, ਮੈਂ ਕੀ ਸੋਚਣਾ, ਕੁਛ ਵੀ ਨਹੀਂ ਸੋਚਣ ਡਈ। ਉੱਦਾਂ ਹੀ ਦਰਦ ਹੋਣ ਡਈ ਸੀ ਤੇ ਇੱਥੇ ਬਹਿ ਗਈ ਆ।
ਚਲੋ ਕੋਈ ਨਹੀਂ, ਜਾਣਾ ਹੀ ਆ ਆਪਾਂ ਕੱਲ ਟੈਸਟ ਕਰਵਾਉਣ, ਨਾਲੇ ਉੱਥੇ ਟੈਸਟ ਕਰਵਾਉਣੇ ਆ, ਨਾਲ ਹੀ ਰਿਪੋਰਟ ਮਿਲ ਜਾਣੀ ਤੁਹਾਨੂੰ, ਨਾਲ ਹੀ ਡਾਕਟਰ ਆ, ਉਹਨੂੰ ਵਿਖਾ ਕੇ ਆਪਾਂ ਦਵਾਈ ਲੈ ਲੈਣੀ ਆ।
ਆਹੋ ਚੱਲ ਜਾਣਾ ਹੀ ਆ, ਕੋਈ ਗੱਲ ਨਹੀਂ।
ਕਿਤੇ ਤੁਸੀਂ ਉਹ ਤਾਂ ਨੀ ਟੈਨਸ਼ਨ ਲੈਣ ਦੀ ਸੂਟਾਂ ਵਾਲੀ ਗੱਲ ਦੀ?
ਉਹ ਨਹੀਂ ਨਹੀਂ, ਉਹ ਥੋੜ੍ਹੀ ਲੈਣ ਡਈ ਆ। ਸੂਟਾਂ ਸਾਟਾਂ ਵਾਲੀ ਕੋਈ ਟੈਨਸ਼ਨ ਨਹੀਂ, ਉੱਦਾਂ ਹੀ ਦਰਦ ਹੀ ਹੋਣ ਡਈ ਸੀ।
ਐਵੇਂ ਨਾ ਟੈਨਸ਼ਨ ਲਈ ਜੋ, ਕੁਛ ਨਹੀਂ ਹੁੰਦਾ, ਇੱਕ ਦਿਨ ਪੁਰਾਣਾ ਪਾ ਲੂੰਗੀ, ਫੇਰ ਕੀ ਆ, ਇੰਨੇ ਸੂਟ ਪਏ ਆ ਅੰਦਰ। ਭੂਆ ਜੀ, ਤੁਹਾਨੂੰ ਵੀ ਪਤਾ ਆ ਕਿੰਨੀ ਤੰਗੀ ਆ, ਨਾਲੇ ਫਿਰ ਮੈਂ ਕੰਮ ਤੇ ਜਾਇਆ ਕਰੂੰਗੀ, ਨਾਲੇ ਤੁਸੀਂ ਵੀ ਸੌਖੇ ਹੋ ਜਾਓਗੇ।
ਉਹ ਨਹੀਂ ਨਹੀਂ, ਕੰਮ ਕੁੰਮ ਤੇ ਨਹੀਂ ਜਾਣਾ, ਰਹਿਣ ਦੇ, ਕੋਈ ਨਹੀਂ, ਸੌਖੇ ਹੋ ਜਾਂਗੇ।
ਨਾਲੇ ਭੂਆ, ਪਹਿਲਾਂ ਗੱਲਾਂ ਹੋਰ ਹੀ, ਹੁਣ ਗੱਲਾਂ ਹੋਰ ਆ। ਤੁਹਾਨੂੰ ਵੀ ਪਤਾ ਜਦੋਂ ਫੁੱਫੜ ਜੀ ਹੁੰਦੇ ਸੀ ਉਦੋਂ ਸਾਰੇ ਸਾਨੂੰ ਫੋਨ ਕਰਦੇ ਹੁੰਦੇ ਸੀਗੇ ਭੂਆ, ਰਿਸ਼ਤੇਦਾਰ ਵੀ ਭੱਜ ਭੱਜ ਕੇ ਆਉਂਦੇ ਸੀਗੇ, ਤੇ ਅੱਜ ਜੇ ਸਾਡੇ ਤੇ ਮਾੜਾ ਟਾਈਮ ਆਇਆ ਨਾ, ਕਿਸੇ ਨੇ ਸਾਨੂੰ ਪੁੱਛਿਆ ਨਹੀਂ ਆ ਕਿ ਤੁਸੀਂ ਕਿੱਦਾਂ ਰਹਿੰਦੀਆਂ ਆ, ਕਿੱਦਾਂ ਨਹੀਂ ਹੈ, ਕੀ ਖਾਂਦੀਆਂ, ਕੀ ਪੀਂਦੀਆਂ, ਤੁਹਾਡੇ ਕੋਲ ਕੋਈ ਪੈਸਾ ਹੈਗਾ ਨਹੀਂ ਹੈਗਾ।
ਚੱਲ ਕੋਈ ਨਹੀਂ, ਤੂੰ ਐਵੇਂ ਟੈਨਸ਼ਨ ਨਾ ਲਈ ਜਾਂਦੀ ਆ, ਤੂੰ ਕਿਹੜੀਆਂ ਗੱਲਾਂ 'ਚ ਪੈ ਗਈ ਆ? ਤੂੰ ਬਸ ਆਪਣੀ ਪੜ੍ਹਾਈ ਵੱਲ ਧਿਆਨ ਦਿਆ ਕਰ, ਐਵੇਂ ਨਾ ਬਹੁਤਾ ਸੋਚਿਆ ਕਰ।
ਭੂਆ, ਸੋਚਾਂ ਨਾ ਤੇ ਕੀ ਕਰਾਂ? ਤੁਹਾਨੂੰ ਵੀ ਪਤਾ ਜਦੋਂ ਫੁੱਫੜ ਹੁੰਦੇ ਸੀਗੇ ਉਦੋਂ ਸਾਡੇ ਤੇ ਆਹ ਟਾਈਮ ਥੋੜੀ ਨਾ ਆਇਆ ਸੀਗਾ। ਇੰਨਾ ਵਧੀਆ ਰਹੀਦਾ ਸੀ, ਖਾਈਦਾ ਸੀ, ਪੀਦਾ ਸੀ, ਵੀ ਅੱਜ ਰੋਟੀ ਖੁਣੋਂ ਵੀ ਵੇਖੋ ਕਿੱਦਾਂ ਰਹਿੰਦੇ ਆ ਆਪਾਂ।
ਚੱਲ ਕੋਈ ਨਹੀਂ, ਟੈਨਸ਼ਨ ਨਹੀਂ ਲਈਦੀ ਬਹੁਤੀ। ਤੈਨੂੰ ਮੈਂ ਪਹਿਲਾਂ ਵੀ ਸਮਝਾਇਆ ਨਾ, ਇਹ ਪੁੱਤ ਕੁਛ ਦਿਨਾਂ ਦਾ ਹੀ ਹੇਰ ਫੇਰ ਹੁੰਦਾ ਵਾ। ਸਾਡੇ ਤੇ ਇਹ ਵਕਤ ਆਉਣਾ ਸੀਗਾ। ਨਾਲੇ ਜੋ ਕਰਮਾਂ 'ਚ ਲਿਖਿਆ ਹੁੰਦਾ ਉਹ ਉਦਾਂ ਹੀ ਹੋਣਾ। ਰੋਟੀ ਨੂੰ ਕਿਉਂ ਬੈਠੇ ਆ? ਚੰਗੀ ਮਾੜੀ ਜਿੱਦਾਂ ਦੀ ਵੀ ਪਰਮਾਤਮਾ ਰੋਟੀ ਦਿੰਦਾ ਦਿੰਦਾ ਤੇ ਹੈ ਨਾ, ਹੱਸ ਕੇ ਖਾ ਲੈਣੀ ਚਾਹੀਦੀ। ਕਈ ਤੇ ਇਦਾਂ ਦੇ ਵੀ ਹੈਗੇ ਨੇ ਜਿਹੜੇ ਰੋਟੀ ਨੂੰ ਵੀ ਤਰਸਦੇ ਨੇ। ਅਸੀਂ ਤੇ ਚੱਲ ਤਾਂ ਵੀ ਚੰਗੀ ਮਾੜੀ ਮਾੜੀ ਮੋਟੀ ਖਾਈ ਜਾਂਦੇ ਆ, ਜਿੱਦਾਂ ਮਰਜ਼ੀ ਆ। ਨਾਲੇ ਤੂੰ ਇਹ ਨਾ ਗੱਲ ਕਰ ਰਿਸ਼ਤੇਦਾਰਾਂ ਦੀ, ਫਿਰ ਕੀ ਆ, ਵਾਹਿਗੁਰੂ ਆਪਣੇ ਘਰ ਹੀ ਦਵੇ ਸਾਨੂੰ, ਸਾਨੂੰ ਕਿਸੇ ਦੇ ਹੱਥਾਂ ਉੱਤੇ ਪਾਵੇ ਹੀ ਨਾ ਵੀ ਅਸੀਂ ਕਿਸੇ ਕੋ ਮੰਗੀਏ। ਭਾਵੇਂ ਚੰਗੀ ਮਾੜੀ ਥੋੜ੍ਹੀ ਦਵੇ, ਬਹੁਤੀ ਦਵੇ, ਅਸੀਂ ਉਹਦੇ 'ਚ ਹੀ ਖੁਸ਼ ਆ। ਨਾਲੇ ਜੇ ਤੂੰ ਗੱਲ ਕਰਨੀ ਆ ਨਾ ਰਿਸ਼ਤੇਦਾਰ ਭੈਣ ਭਰਾਵਾਂ ਦੀ, ਤੈਨੂੰ ਨਹੀਂ ਪਤਾ ਪੁੱਤ, ਇੱਥੇ ਚੜ੍ਹਦੇ ਨੂੰ ਹੀ ਸਲਾਮਾਂ ਹੁੰਦੀਆਂ ਨੇ। ਜਿਹਦੇ ਕੋਲ ਪੈਸਾ ਵਾ ਨਾ, ਰਿਸ਼ਤੇਦਾਰ ਵੀ ਉਹਦੇ ਹੀ ਨੇ। ਜਦੋਂ ਸਾਡਾ ਪੂਰਾ ਪਰਿਵਾਰ ਸੀਗਾ, ਤੇਰੇ ਫੁੱਫੜ ਜੀ ਵੀ ਹੁੰਦੇ ਸੀ, ਹੈ ਹੀ ਨਾ ਸਾਡੇ ਘਰ ਵੀ ਕਿੱਦਾਂ ਚਹਿਲ ਮਹਿਲ ਪਈ ਹੁੰਦੀ ਸੀ, ਕਿਤੇ ਪਤਾ ਨਹੀਂ ਸੀ ਲੱਗਦਾ ਕਿੱਧਰੋਂ ਕਿਹੜਾ ਪ੍ਰਾਹੁਣਾ ਆ ਜਾਂਦਾ, ਕਿੱਧਰੋਂ ਨਹੀਂ। ਖੁੱਲ੍ਹਾ ਖਾਂਦੇ ਪੀਂਦੇ ਹਾਂ, ਤੇ ਅੱਜ ਜਦੋਂ ਸਾਡੇ ਕੋਲ ਹੈ ਹੀ ਕੁਛ ਨਹੀਂ, ਸਾਨੂੰ ਕਿਹਨੇ ਪੁੱਛਣਾ ਈ? ਇੱਥੇ ਗਰੀਬਾਂ ਨੂੰ ਕੋਈ ਨਹੀਂ ਪੁੱਛਦਾ, ਮਾੜੇ ਹਾਲਾਤਾਂ ਵਾਲਿਆਂ ਨੂੰ ਪੁੱਤ ਕੋਈ ਵੀ ਨਹੀਂ ਪੁੱਛਦਾ। ਚੱਲ ਕੋਈ ਗੱਲ ਨਹੀਂ, ਫਿਰ ਵੀ ਤੂੰ ਫਿਕਰ ਨਾ ਕਰਿਆ ਕਰ। ਹਰ ਵਕਤ ਨਾ ਆਪਾਂ ਇਹੋ ਹੀ ਕਹਿਣਾ, ਵਾਹਿਗੁਰੂ ਸਾਨੂੰ ਆਪਣੇ ਘਰ ਹੀ ਦੇਈਂ, ਚੰਗੀ ਦੇ, ਮਾੜੀ ਦੇ, ਥੋੜ੍ਹੀ ਦੇ। ਤੂੰ ਤੇ ਕਦੇ ਮਿਹਣਾ ਵੀ ਨਹੀਂ ਮਾਰਨਾ। ਤੈਨੂੰ ਪਤਾ ਜੇ ਅੱਜ ਰਿਸ਼ਤੇਦਾਰ ਭੈਣ ਭਰਾ ਕਿਸੇ ਕੋਲ ਲੈ ਵੀ ਲਿਆ ਨਾ, ਉਹਨਾਂ ਨੇ ਤੇ 36 ਮਿਹਣੇ ਮਾਰਨੇ ਨੇ। ਸਾਨੂੰ ਇੱਧਰ ਦੇ ਦੇਣਗੇ, ਉੱਧਰ ਜਾ ਕੇ ਸੁਣਾਉਣਗੇ, ਲੈ ਆਹ ਚੀਜ਼ ਜੀ ਅਸੀਂ ਦਿੱਤੀ ਸੀ ਇਹਨੂੰ, ਆਹ ਅਸੀਂ ਲੈ ਕੇ ਦਿੱਤੀ ਸੀ। ਇਸ ਕਰਕੇ ਅਸੀਂ ਕਿਸੇ ਦੇ ਮਿਹਣੇ ਨਹੀਂ ਸੁਣਨੇ। ਅੱਜ ਪਤਾ ਸਾਡੇ ਕੋਲ ਕੋਈ ਕਿਉਂ ਨਹੀਂ ਆਉਂਦਾ? ਸਾਡੇ ਕੋਲ ਕਿਹੜਾ ਕੋਈ ਪੈਸਾ ਵਾ, ਨਾ ਸਾਡੇ ਕੋਲ ਪਰਿਵਾਰ ਆ। ਤੂੰ ਪੈਸੇ ਦੀ ਤੇ ਗੱਲ ਛੱਡ, ਜੇ ਸਾਡੇ ਕੋਲ ਸਾਡਾ ਪਰਿਵਾਰ ਹੀ ਹੁੰਦਾ ਨਾ, ਫਿਰ ਵੀ ਸਾਰੇ ਰਿਸ਼ਤੇਦਾਰਾਂ ਭੈਣ ਭਰਾਵਾਂ ਨੇ ਮਿਲਦੇ ਰਹਿਣਾ ਸੀ। ਤੈਨੂੰ ਪਤਾ ਹੁਣ ਜਦੋਂ ਹੈ ਹੀ ਰਿਹਾ ਹੀ ਕੱਖ ਨਹੀਂ, ਅਗਲੇ ਸੋਚਦੇ ਨੇ ਉਹ ਨਹੀਂ ਰਹੇ ਤੇ ਇਹਨਾਂ ਨਾਲ ਸਾਡੀਆਂ ਕਾਹਦੀਆਂ ਰਿਸ਼ਤੇਦਾਰੀਆਂ ਨੇ, ਕੋਈ ਰਿਸ਼ਤੇਦਾਰੀਆਂ ਨਹੀਂ ਹੈਗੀਆਂ। ਚੱਲ ਤੂੰ ਫਿਕਰ ਨਾ ਕਰਿਆ ਕਰ, ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦੇ। ਨਾਲੇ ਵੇਖਾਂ ਤੇਰਾ ਮੇਰਾ ਸਾਥ ਹੀ ਬੜਾ ਵਾ। ਮੈਂ ਹਰ ਵਾਰੀ ਕਹਿੰਦੀ ਆ, ਕੋਈ ਨਹੀਂ, ਜੇ ਅੱਜ ਦਿਨ ਮਾੜੇ ਆ ਨਾ ਤੇ ਵਾਹਿਗੁਰੂ ਚੰਗੇ ਵੀ ਲਿਆਏਗਾ। ਜਿਹੜਾ ਆਉਣ ਵਾਲਾ ਟਾਈਮ ਹੋਏਗਾ ਨਾ, ਉਹ ਸਾਡੇ ਤੇ ਚੰਗਾ ਹੀ ਆਏਗਾ। ਚੱਲ ਜਾ, ਜਾ ਕੋਈ ਕੰਮ ਕੁਮ ਕਰ, ਚੱਲ ਜਾ ਆਪਾਂ ਰੋਟੀ ਰੋਟੀ ਖਾਈਏ।
ਠੀਕ ਆ, ਮੈਂ ਕੋਈ ਨਹੀਂ ਰੋਟੀ ਬਣਾਉਣੀ ਆ, ਫਿਰ ਤੁਸੀਂ ਵੀ ਖਾਓ ਤੇ ਮੈਂ ਵੀ ਖਾਂਦੀ ਆ।
ਚੱਲ ਜਾ ਤੂੰ। ਕਿੰਨਾ ਸੋਚਦੀ ਹੈ ਨਾ ਵੇਖਾਂ ਕੁੜੀ ਵੀ, ਪਰ ਫਿਰ ਵੀ ਜਿੰਨਾ ਇਹਨੇ ਸਾਥ ਦਿੱਤਾ ਕਿਸੇ ਨੇ ਦੇਣਾ ਵਾ? ਦਿਨ ਰਾਤ 24 ਘੰਟੇ ਮੇਰੇ ਨਾਲ ਨਾਲ ਰਹਿਣਾ, ਮੇਰੇ ਦੁੱਖ ਸੁੱਖ 'ਚ ਖਲੋਣਾ, ਇਹਦਾ ਦੇਣ ਤੇ ਮੈਂ ਕਦੇ ਵੀ ਨਹੀਂ ਦੇ ਸਕਦੀ। ਪਰ ਕੀ ਕਰਾਂ, ਹਾਲਾਤਾਂ ਦੀ ਮਾਰੀ ਆ ਨਾ, ਹਾਲਾਤਾਂ ਕਰਕੇ ਚੱਲ ਇਹਨੂੰ ਕੁਛ ਲੈ ਕੇ ਨਹੀਂ ਦਿੱਤਾ ਜਾਂਦਾ। ਕੋਈ ਗੱਲ ਨਹੀਂ, ਵਾਹਿਗੁਰੂ ਅੱਗੋਂ ਚੰਗਾ ਹੀ ਟਾਈਮ ਲਿਆਈ ਜਿਹੜਾ ਵੀ ਲਿਆਏਗਾ। ਅਸੀਂ ਕਿਹੜੇ ਤੇਰੇ ਰੱਬਾ ਮਾਂਹ ਮਾਰੇ ਨੇ। ਨਾਲੇ ਹੁਣ ਸਾਡੇ ਕੋਲ ਹੋਰ ਦੁੱਖ ਨਹੀਂ ਉਹ ਵੇਖਿਆ ਜਾਂਦਾ। ਅੱਗੋਂ ਸੁੱਖਾਂ ਸੁੱਖਾਂ ਦਾ ਸੋਹਣਾ ਹੀ ਟਾਈਮ ਲਿਆਈ, ਮੇਰੇ ਉੱਤੇ ਵੀ ਤੇ ਇਹਦੇ ਉੱਤੇ ਵੀ, ਭਾਵੇਂ ਇਹ ਮੇਰੇ ਕੋਲ ਹੋਵੇ ਭਾਵੇਂ ਇਹ ਮੇਰੇ ਕੋਲ ਨਾ ਹੋਵੇ, ਪਰ ਦੋਵਾਂ ਤੇ ਸੁੱਖ ਸ਼ਾਂਤੀ ਰੱਖੀ।
ਜਲਦੀ ਜਲਦੀ ਨਾ ਅਗਲਾ ਦਿਨ ਆਵੇ ਤੇ ਮੈਂ ਭੂਆ ਨੂੰ ਹਸਪੀਟਲ ਲੈ ਕੇ ਜਾਵਾਂ। ਵੇਖਾਂ ਕਦੀ ਕਿਤੇ ਬਹਿੰਦੀ ਹੈ ਦਰਦ ਨਾਲ, ਕਦੀ ਕਿਤੇ ਬਹਿੰਦੀ ਹੈ, ਕਿੰਨਾ ਤੜਫੀ ਜਾਂਦੀ ਹੈ। ਅੱਗੇ ਤਾਂ ਫੁੱਫੜ ਹੁੰਦੇ ਸੀਗੇ, ਮਾੜੀ ਜਿਹੀ ਵੀ ਭੂਆ ਨੂੰ ਕੋਈ ਦਰਦ ਹੁੰਦੀ ਸੀ ਤੇ ਫੁੱਫੜ ਲੈ ਜਾਂਦੇ ਰਹੇ ਆ, ਕਦੀ ਉਹਨਾਂ ਨੇ ਦਵਾਈ ਤੋਂ ਨਹੀਂ ਰਹਿਣ ਦਿੱਤਾ। ਤੇ ਅੱਜ ਵੇਖਾਂ ਹਾਂ ਸਾਡੇ ਕਿਹੋ ਜਿਹੇ ਹਾਲਾਤ ਹੋਏ ਆ ਵੀ ਮੈਂ ਭੂਆ ਨੂੰ ਇੱਕ ਦਵਾਈ ਨਹੀਂ ਲਿਆ ਕੇ ਦੇ ਸਕਦੀ। ਜੇ ਮੈਂ ਭੂਆ ਨੂੰ ਕਹਿੰਦੀ ਆ ਵੀ ਭੂਆ ਮੈਨੂੰ ਕੰਮ ਤੇ ਜਾਣ ਦਿਆ ਕਰ, ਕੋਈ ਨਹੀਂ ਮੈਂ ਕਿਤੇ ਨਾ ਕਿਤੇ ਲੱਗ ਹੀ ਜਾਵਾਂਗੀ, ਨਾਲ ਨਾਲ ਪੜ੍ਹਾਈ ਵੀ ਕਰੀ ਜਾਵਾਂਗੀ, ਤੇ ਭੂਆ ਮੈਨੂੰ ਲੱਗਣ ਵੀ ਨਹੀਂ ਦਿੰਦੀ ਕਿਤੇ। ਜੇ ਅੱਜ ਸਾਡੇ ਕੋਲ ਪੈਸੇ ਹੁੰਦੇ ਤੇ ਆਪਾਂ ਸਰਕਾਰੀ ਹਸਪੀਟਲ ਦੀ ਥੋੜ੍ਹਾ ਨਾ ਵੇਟ ਕਰਨੀ ਸੀਗੀ, ਤੇ ਹੁਣ ਨੂੰ ਤੇ ਮੈਂ ਭੂਆ ਨੂੰ ਕਿਤੇ ਵੀ ਲੈ ਜਾਣਾ ਸੀਗਾ। ਪਰ ਕੀ ਕਰਾਂ, ਇੱਕ ਤੇ ਨਾ ਹਾਲਾਤਾਂ ਦੇ ਹੀ ਮਾਰੇ ਆ। ਚੱਲ ਕੋਈ ਨਹੀਂ, ਹੁਣ ਔਖੀ ਸੌਖੀ ਨਾ ਆਹ ਦਿਨ ਤਾਂ ਕੱਢੀਏ, ਫਿਰ ਅਗਲੇ ਦਿਨ ਲੈ ਕੇ ਜਾਵਾਂਗੀ। ਭੂਆ, ਭੂਆ, ਆਪ ਤੂੰ ਮੈਨੂੰ ਕਹਿੰਦੀ ਸੀ ਮੈਂ ਚਾਦਰ ਵਿਛਾ ਕੇ ਆਨੀ ਆ, ਤੂੰ ਰੋਟੀ ਪਾ ਕੇ ਰੱਖ। ਮੈਂ ਰੋਟੀ ਪਾ ਕੇ ਰੱਖੀ, ਤੈਨੂੰ ਉਡੀਕਣ ਨਹੀਂ ਆਪ ਤੂੰ ਇੱਥੇ ਆ ਕੇ ਸੌ ਗਈ ਆ। ਬੋਲ ਹੁਣ, ਬੋਲਦੀ ਕਿਉਂ ਨਹੀਂ ਆ? ਅੱਗੇ ਤਾਂ ਤੂੰ ਮੇਰੇ ਨਾਲੋਂ ਪਹਿਲਾਂ ਰੋਟੀ ਖਾ ਲੈਂਦੀ ਆ, ਤੈਨੂੰ ਭੁੱਖ ਨਹੀਂ ਲੱਗੀ? ਭੂਆ ਬੋਲ, ਭੂਆ ਬੋਲ, ਭੂਆ ਬੋਲਦੀ ਕਿਉਂ ਨਹੀਂ? ਮੈਂ ਪਾਗਲ ਆ, ਇਕੱਲੀ ਬੋਲੀ ਜਾਨੀ ਆ। ਭੂਆ, ਇਹ ਬੋਲਦੀ ਵੀ ਨਹੀਂ ਪਈ। ਜਿਹਨੂੰ ਕਹਿਣੀ ਆ ਸਿੱਧੀ ਹੋ ਜਾ, ਇਹ ਸਿੱਧੀ ਵੀ ਨਹੀਂ ਹੋਣ ਦੀ। ਏਦਾਂ ਕਰਦੀ ਆ, ਲਾਗੋਂ ਨਾ ਕਿਸੇ ਨੂੰ ਬੁਲਾ ਕੇ ਲਿਆਉਣੀ ਆ।
ਆਂਟੀ, ਆਂਟੀ, ਬੂਹਾ ਖੋਲਿਓ। ਆਂਟੀ, ਮਾੜਾ ਜਿਹਾ ਬਾਹਰ ਆਇਓ, ਭੂਆ ਨਹੀਂ ਠੀਕ, ਆਇਓ ਮਾੜਾ ਜਿਹਾ। ਇਹ ਵੀ ਨਹੀਂ ਬੂਹਾ ਖੋਲਣ ਦੇ। ਭੂਆ, ਭੂਆ, ਉੱਠ ਜਾ, ਤੈਨੂੰ ਮੈਂ ਜਿੱਦਾਂ ਛੱਡ ਕੇ ਗਈ ਤੂੰ ਉਦਾਂ ਹੀ ਪਈ ਆ। ਮੈਂ ਸਾਰਿਆਂ ਦੇ ਗੇਟ ਖੜਕਾਈ ਆ, ਕੋਈ ਨਹੀਂ ਬੂਹਾ ਖੋਲਣ ਦਿਆ। ਉੱਠ ਜਾ ਅੜੀਏ, ਕਿਉਂ ਖਪਾਨੀ ਆ ਮੈਨੂੰ? ਇਹ ਤਾਂ ਸਾਹ ਵੀ ਨਹੀਂ ਲੈਣ ਦੀ। ਰੱਬਾ, ਮੈਂ ਤੇਰਾ ਕੀ ਵਿਗਾੜਿਆ ਸੀ? ਇੱਕ ਭੂਆ ਹੀ ਮੈਂ ਜਿਹਦੇ ਆਸਰੇ ਰਹਿੰਦੀ ਸੀ, ਤੂੰ ਇਹਨੂੰ ਵੀ ਮੇਰੇ ਤੋਂ ਖੋ ਲਿਆ। ਤੇ ਅੱਜ ਫੁੱਫੜ ਜੀ ਹੁੰਦੇ, ਇਹ ਦਿਨ ਕਦੇ ਵੀ ਨਹੀਂ ਆਣਾ, ਨਾ ਸਾਡੇ ਇੰਨੇ ਮਾੜੇ ਹਾਲਾਤ ਹੋਣੇ ਸੀ। ਭੂਆ, ਜੇ ਫੁੱਫੜ ਜੀ ਹੁੰਦੇ ਨਾ, ਉਹਨਾਂ ਨੇ ਤੈਨੂੰ ਕਦੇ ਨਹੀਂ ਸੀ ਕੁਛ ਹੋਣ ਦੇਣਾ। ਅੱਜ ਫੁੱਫੜ ਜੀ ਨਹੀਂ ਨਾ ਹੈਗੇ, ਤਾਂ ਹੀ ਕਰਕੇ ਸਾਡੇ ਇਦਾਂ ਦੇ ਹਾਲਾਤ ਹੋ ਗਏ ਆ। ਮੈਂ ਤੈਨੂੰ ਬਚਾ ਨਹੀਂ ਸਕੀ। ਜੇ ਸਾਡੇ ਕੋਲ ਪੈਸੇ ਹੁੰਦੇ ਨਾ, ਮੈਂ ਤੈਨੂੰ ਜ਼ਰੂਰ ਬਚਾਉਣਾ ਸੀ, ਪਰ ਕੀ ਕਰਾਂ, ਹਾਲਾਤ ਹੀ ਇਦਾਂ ਦੇ ਕੁਛ ਆ ਗਏ ਸੀ। ਮੇਰੇ ਹੱਥ ਵੱਸ ਕੁਛ ਨਹੀਂ ਰਿਹਾ।
ਸਾਡੀ ਇਹ ਇੱਕ ਛੋਟੀ ਜਿਹੀ ਵੀਡੀਓ ਬਣਾਉਣ ਦਾ ਇਹੋ ਹੀ ਮਕਸਦ ਸੀਗਾ ਕਿ ਹਾਲਾਤ ਵੇਖ ਲਓ ਬੰਦੇ ਨੂੰ ਕਿੱਥੋਂ ਤੋਂ ਕਿੱਥੇ ਲੈ ਆਉਂਦੇ ਨੇ। ਕੋਈ ਵਕਤ ਸੀਗਾ ਕਿ ਇੰਨਾ ਚੰਗਾ ਟਾਈਮ ਸੀਗਾ ਤੇ ਅੱਜ ਵਕਤ ਇਹ ਹੈ ਕਿ ਟਾਈਮ ਹੀ ਇੰਨਾ ਮਾੜਾ ਆ ਗਿਆ। ਇੰਨੇ ਮਾੜੇ ਹਾਲਾਤ ਹੋਣ ਕਰਕੇ ਕੋਈ ਰਿਸ਼ਤੇਦਾਰ ਭੈਣ ਭਰਾ ਵੀ ਨਹੀਂ ਪੁੱਛਦਾ। ਤੁਹਾਨੂੰ ਵੀ ਪਤਾ ਹੀ ਹੈ, ਰਿਸ਼ਤੇਦਾਰ ਭੈਣ ਭਰਾ ਵੀ ਜੇ ਸਾਡੇ ਕੋਲ ਕੁਝ ਹੋਏਗਾ ਤਾਂ ਹੀ ਸਾਡੇ ਕੋਲ ਆਉਣਗੇ, ਏਦਾਂ ਕੋਈ ਨਹੀਂ ਕਿਸੇ ਦੀ ਬਾਤ ਪੁੱਛਦਾ। ਉਹ ਸੋਚਦੇ ਨੇ ਕਿ ਇਹ ਮਾੜਾ, ਇਹਦੇ ਕੋਲ ਜਾ ਕੇ ਕੀ ਕਰਨਾ। ਇਹਨਾਂ ਹਾਲਾਤਾਂ ਕਰਕੇ ਹੀ ਜੀ ਦਾ ਘਰੋਂ ਚਲੇ ਜਾਣਾ, ਉਹਦੀ ਜਾਨ ਨਾ ਬਚਾ ਪਾਉਣਾ। ਇਦਾਂ ਹੀ ਸਾਡਾ ਇਹੋ ਹੀ ਮੈਸੇਜ ਹੈ ਵੀਡੀਓ ਦੇ ਵਿੱਚ ਤੁਹਾਨੂੰ ਕਿ ਜੇ ਆਪਣੇ ਕੋਲ ਹੀ ਜਿਹੜਾ ਪੈਸਾ ਹੋਵੇ ਨਾ, ਉਹੋ ਹੀ ਕੰਮ ਆਉਂਦਾ। ਇਹਦੇ ਵਿੱਚ ਵੀ ਦੱਸਿਆ ਗਿਆ ਕਿ ਜੇ ਮਾਣੋ ਕੋਲ ਪੈਸੇ ਹੁੰਦੇ ਤੇ ਉਹ ਮੇਰੀ ਜਾਨ ਬਚਾਉਂਦੀ, ਸਾਡੇ ਕੋਲ ਕੁਝ ਵੀ ਨਹੀਂ ਸੀਗਾ ਤੇ ਇਸ ਕਰਕੇ ਉਹ ਮੇਰੀ ਜਾਨ ਨਹੀਂ ਬਚਾ ਸਕੀ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ। ਇਦਾਂ ਹੀ ਤੁਹਾਡੇ ਲਈ ਘੈਂਟ ਘੈਂਟ ਵੀਡੀਓ ਲੈ ਕੇ ਆਉਂਦੇ ਰਵਾਂਗੇ।